ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗੀ ਕਿ ਮੈਨੂੰ ਬਾਬਾ ਦੀਪ ਸਿੰਘ ਜੀ ਬਾਰੇ ਕਿਵੇਂ ਪਤਾ ਲੱਗਿਆ, ਕਿਵੇਂ ਉਹਨਾਂ ਦੀ ਕਿਰਪਾ ਮੇਰੇ 'ਤੇ ਹੋਈ, ਕਿਵੇਂ ਮੈਨੂੰ ਪਤਾ ਲੱਗਿਆ ਚੁਪਹਿਰਾ ਸਾਹਿਬ ਬਾਰੇ ਅਤੇ ਕਿਵੇਂ ਮੈਂ ਬਾਬਾ ਜੀ ਨਾਲ ਜੁੜੀ। ਸਾਧ ਸੰਗਤ ਜੀ, ਮੈਂ ਸਿੱਖ ਪਰਿਵਾਰ 'ਚੋਂ ਹਾਂ, ਸ਼ੁਰੂ ਤੋਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਪਰ ਤੁਸੀਂ ਯਕੀਨ ਨਹੀਂ ਮੰਨੋਗੇ ਕਿ ਮੈਨੂੰ ਨਹੀਂ ਪਤਾ ਸੀ, ਸੱਚੀ ਨਹੀਂ ਪਤਾ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ ਮੈਨੂੰ ਕੁਛ ਵੀ ਨਹੀਂ ਪਤਾ ਸੀ। ਹੋਇਆ ਕੀ ਸੀ, ਅੱਜ ਤੋਂ ਸਾਲ ਪਹਿਲਾਂ ਪਿਛਲੀ ਗਰਮੀਆਂ ਮੇਰੇ ਫਰੈਂਡਸ ਦੀ ਫੈਮਿਲੀ ਔਰ ਮੇਰੀ ਫੈਮਿਲੀ ਨੇ ਮਿਲ ਕੇ ਸਲਾਹ ਕਰੀ ਵੀ ਚਲੋ ਮੱਥਾ ਟੇਕ ਆਉਂਦੇ ਹਾਂ ਦਰਬਾਰ ਸਾਹਿਬ। ਉਹਨਾਂ ਦੀ ਸਲਾਹ ਸੀ, ਉਹਨਾਂ ਨੇ ਮੈਨੂੰ ਪੁੱਛਿਆ ਅਤੇ ਮੈਂ ਆਪਣੀ ਫੈਮਿਲੀ ਨਾਲ ਸਲਾਹ ਕਰੀ ਅਤੇ ਮੈਂ ਕਿਹਾ ਚਲੋ ਠੀਕ ਆ, ਚੱਲਦੇ ਹਾਂ। ਅਤੇ ਜਦੋਂ ਉੱਥੇ ਅਸੀਂ ਪਹੁੰਚੇ, ਮੱਥਾ ਟੇਕਿਆ ਦਰਬਾਰ ਸਾਹਿਬ, ਵਧੀਆ ਮੱਥਾ ਟੇਕ ਹੋਇਆ ਅਤੇ ਉਹਨਾਂ ਨੇ ਕਿਹਾ ਚਲੋ ਆਪਾਂ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਕੇ ਆਉਂਦੇ ਹਾਂ, ਸ਼ਹੀਦਾਂ ਸਿੰਘਾਂ ਦੇ। ਅਤੇ ਮੈਂ ਕਿਹਾ ਵੀ ਕਿਹੜੀ ਸਾਈਡ ਨੇ, ਕਿੱਥੇ ਹੈ ਗੁਰਦੁਆਰਾ? ਉਹ ਕਹਿੰਦੇ ਤੁਰ ਕੇ ਚਲੇ ਜਾਣਾ ਆਪਾਂ ਨੇ ਅਤੇ ਆਪਾਂ ਚੱਲਦੇ ਹਾਂ, ਅਤੇ ਤੁਰ ਕੇ ਚਲੇ ਗਏ। ਉਸ ਟਾਈਮ ਮੈਨੂੰ ਕੁਛ ਵੀ ਨਹੀਂ ਸੀ ਪਤਾ ਵੀ ਅਸੀਂ ਕਿੱਥੇ ਜਾ ਰਹੇ ਹਾਂ। ਅਤੇ ਜਾਂਦੇ ਹੋਏ ਉਹਨਾਂ ਨੇ ਘੀ ਲਿਆ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕਾਹਦੇ ਵਾਸਤੇ? ਇਹ ਕਹਿੰਦੇ ਉੱਥੇ ਘੀ ਚੜ੍ਹਦਾ ਵੀ ਆਪਣੀ ਸ਼ਰਧਾ ਏ, ਤੁਸੀਂ ਉੱਥੇ ਦੇਖਿਆ ਹੋਣਾ 20 ਦਾ, 80 ਦੀ ਡੱਬੀ, 100 ਦੀ, ਜਿੰਨੀ ਆਪਣੀ ਸ਼ਰਧਾ ਆਪਾਂ ਉਨਾ ਲੈ ਸਕਦੇ ਹਾਂ। ਅਤੇ ਉਸ ਟਾਈਮ ਮੈਨੂੰ ਕੁਛ ਨਹੀਂ ਪਤਾ ਸੀ, ਤਾਂ ਕਰਕੇ ਮੈਂ 20 ਦੀ ਉਹ ਲਿਆ, 20 ਦੀ ਉੱਥੇ ਪੁੜੀ 'ਚ ਘੀ ਸੀ, ਮੈਂ ਉਹੀ ਲਿਆ ਅਤੇ ਉੱਥੇ ਅਸੀਂ ਪਹੁੰਚੇ। ਜਦੋਂ ਪਹੁੰਚੇ, ਕਾਫੀ ਸ਼ਾਂਤੀ ਮਿਲੀ ਮਨ ਨੂੰ, ਬਹੁਤ ਜ਼ਿਆਦਾ ਸਕੂਨ ਮਿਲਿਆ ਸੀ। ਮੱਥਾ ਟੇਕਿਆ, ਆਲਾ ਦੁਆਲਾ ਦੇਖਿਆ ਵੀ ਲੋਕ ਉਰੇ, ਮਤਲਬ ਜਦੋਂ ਮੈਂ ਉੱਥੇ ਮੱਥਾ ਟੇਕ ਕੇ ਸਾਰਾ ਪੰਡਾਲ ਵਿੱਚ ਜਾ ਕੇ ਬੈਠ ਗਈ, ਤਾਂ ਉੱਥੇ ਮੈਂ ਜਾ ਕੇ ਦੇਖਿਆ ਵੀ ਲੋਕ ਘੀ ਲਾਉਂਦੇ ਨੇ ਆਪਣੇ, ਮਤਲਬ ਆਪਣੇ ਸਰੀਰ 'ਤੇ, ਜਿੱਥੇ ਉਹਨਾਂ ਨੂੰ ਦੁੱਖ ਦਰਦ ਨੇ। ਅਤੇ ਮੈਨੂੰ ਸੀ ਵੀ ਲੋਕ ਕਿਵੇਂ ਨੇ ਵੀ ਉੱਥੇ ਘੀ ਲੈ ਕੇ ਵੀ ਕਈ ਡੱਬੀ ਚੜ੍ਹਾਉਂਦੇ ਨੇ, ਉਹ ਘੀ ਥੋੜ੍ਹਾ ਜਿਹਾ ਘਰ ਨੂੰ ਵੀ ਲੈ ਕੇ ਜਾਂਦੇ ਨੇ, ਪਰ ਉਸ ਟਾਈਮ ਮੈਨੂੰ ਕੁਛ ਵੀ ਨਹੀਂ ਸੀ ਪਤਾ। ਫਿਰ ਕੀ ਹੋਇਆ, ਜਦੋਂ ਮੈਂ ਵੀ ਘੀ ਚੜ੍ਹਾਇਆ, ਜਦੋਂ ਮੈਂ ਉੱਥੇ ਮੇਰੇ ਫਰੈਂਡਸ ਨੇ ਜਿਵੇਂ ਕਰਿਆ ਉਵੇਂ ਮੈਂ ਕਰਿਆ, ਘੀ ਚੱਕ ਕੇ ਥੋੜ੍ਹਾ ਜਿਹਾ ਆਪਣੇ ਲਾ ਲਿਆ, ਮੱਥੇ ਨੂੰ ਲਾ ਲਿਆ, ਬਾਹਾਂ ਨੂੰ ਲਾ ਲਿਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਬੈਠੇ ਅਤੇ ਮੈਂ ਆਲਾ ਦੁਆਲਾ ਦੇਖ ਰਹੀ ਸੀ ਵੀ ਲੋਕ ਲਾ ਰਹੇ ਨੇ ਆਪਣੇ 'ਤੇ ਘੀ। ਉਸ ਤੋਂ ਬਾਅਦ ਮੈਨੂੰ ਤਾਂ ਨਹੀਂ ਸੀ ਪਤਾ, ਅਤੇ ਫਿਰ ਅਸੀਂ ਮੱਥਾ ਟੇਕ ਕੇ ਘਰ ਆ ਗਏ।
ਜਦੋਂ ਘਰਾਂ ਆ ਗਏ ਤਾਂ ਉਹ ਤੋਂ ਕੁਛ ਹੀ ਦਿਨਾਂ ਬਾਅਦ ਮੈਨੂੰ ਵੀਡੀਓ ਸ਼ੋਅ ਹੋਈ ਚੁਪਹਿਰਾ ਸਾਹਿਬ ਦੀ, ਵੀ ਲੋਕ ਚੁਪਹਿਰਾ ਸਾਹਿਬ ਕੱਟਦੇ ਨੇ। ਅਤੇ ਮੈਨੂੰ ਚੁਪਹਿਰਾ ਸਾਹਿਬ ਬਾਰੇ ਪਤਾ ਲੱਗਿਆ। ਮੇਰੀ ਇੱਛਾ ਸੀ ਕਿ ਮੈਂ ਵੀ ਚੁਪਹਿਰਾ ਸਾਹਿਬ ਕੱਟਾਂ, ਵੀ ਦੇਖਾਂ ਕਿ ਇਹਦਾ ਮਤਲਬ ਕੀ ਹੈ, ਵੀ ਕਿਉਂ ਲੋਕ ਕੱਟਦੇ ਆ, ਕਿਵੇਂ ਕੱਟਦੇ ਆ। ਅਤੇ ਉਸ ਤੋਂ ਬਾਅਦ ਜਦੋਂ ਮੈਂ ਚੁਪਹਿਰਾ ਸਾਹਿਬ ਕੱਟਣ ਬਾਰੇ ਮਤਲਬ YouTube 'ਤੇ ਸਰਚ ਕਰੀ ਸਾਰੀ, ਉਦੋਂ ਮੈਂ ਗੁਰਦੁਆਰਾ ਸਾਹਿਬ ਦੇ ਦੇਖਿਆ। ਮੈਂ ਕਿਹਾ ਮੈਂ ਤਾਂ ਇੱਥੇ ਜਾ ਆਈ, ਵੀ ਮੈਂ ਤਾਂ ਇਹ ਗੁਰਦੁਆਰੇ 'ਤੇ ਹੁਣੇ ਜਦੋਂ ਦਰਬਾਰ ਸਾਹਿਬ ਗਈ ਸੀ ਜਾ ਕੇ ਆਈ ਸੀ। ਅਤੇ ਉਸ ਤੋਂ ਬਾਅਦ ਮੈਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ। ਸਾਧ ਸੰਗਤ ਜੀ, ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਮਤਲਬ ਇੱਕ ਚੁਪਹਿਰਾ ਸਾਹਿਬ ਤੋਂ ਬਾਅਦ ਹੀ ਮੇਰੀ ਮਤਲਬ ਗੁਰੂ ਨਾਲ ਇੰਨੀ ਜ਼ਿਆਦਾ ਸਾਂਝ ਪੈ ਗਈ, ਇੰਨਾ ਜ਼ਿਆਦਾ ਮੈਨੂੰ ਉਹਨਾਂ 'ਤੇ ਜੋ ਸੀ ਵੀ ਮੈਨੂੰ ਲੱਗਦਾ ਸੀ ਵੀ ਪਤਾ ਨਹੀਂ ਮੈਂ ਗੁਰੂਆਂ ਨੂੰ ਕਿੰਨੇ ਟਾਈਮ ਤੋਂ ਮਤਲਬ ਵੀ ਮੈਂ ਧਿਆਉਂਦੀ ਹਾਂ, ਕਿੰਨਾ ਟਾਈਮ ਤੋਂ ਇਹਨਾਂ ਨੂੰ ਮੰਨਦੀ ਹਾਂ। ਮਤਲਬ ਬਹੁਤ ਜ਼ਿਆਦਾ ਇੱਕ ਹੁੰਦਾ ਵੀ ਆਪਣੀ ਜ਼ਿੰਦਗੀ ਦੀ ਡੋਰ ਏ ਬਸ ਗੁਰੂ ਦੇ ਹੱਥ 'ਚ ਦੇ ਦੇਣੀ, ਵੀ ਜੋ ਹੈ ਤੁਹਾਡਾ ਹੈ, ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਮੇਰੇ ਨਾਲ ਉਵੇਂ ਕਰਨਾ, ਤੁਸੀਂ ਕਿਰਪਾ ਕਰਨੀ ਹੈ, ਤੁਸੀਂ ਤੰਦਰੁਸਤੀਆਂ ਬਖਸ਼ਣੀਆਂ, ਤੁਸੀਂ ਉਹ ਮਿਹਰਾਂ ਕਰਨੀਆਂ। ਮਤਲਬ ਮੈਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਸੀ ਅਤੇ ਮੈਂ ਆਪਣੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ 11 ਚੁਪਹਿਰਾ ਸਾਹਿਬ ਕੱਟੇ। ਅਤੇ ਉਸ ਤੋਂ ਬਾਅਦ ਗੁਰੂਆਂ ਨਾਲ ਮੇਰਾ ਉਹਨਾਂ ਦੇ ਪ੍ਰਤੀ ਜੋ ਵਿਸ਼ਵਾਸ ਸੀ ਉਹ ਹੋਰ ਵੀ ਜ਼ਿਆਦਾ ਵਧ ਗਿਆ। ਸ਼ਹੀਦਾਂ ਸਿੰਘਾਂ ਲਈ ਜੋ ਮਤਲਬ ਜੋ ਮੇਰੇ ਮਨ ਵਿੱਚ ਸੀ ਸ਼ਰਧਾ, ਉਹ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਹੋ ਗਈ ਸੀ। ਮਤਲਬ ਮੈਂ ਇਸ ਗੱਲ ਤੋਂ ਅੱਜ ਵੀ ਹੈਰਾਨ ਹੈ, ਮੈਨੂੰ ਬਾਬਾ ਜੀ ਨਾਲ ਜੁੜਿਆਂ ਸਾਲ ਤੋਂ ਉੱਪਰ ਹੋ ਗਿਆ ਹੈ, ਬਸ ਮੈਂ ਇਸ ਗੱਲ ਤੋਂ ਅੱਜ ਵੀ ਹੈਰਾਨ ਹਾਂ। ਅਤੇ ਮੈਂ ਖੁਦ ਸੋਚਦੀ ਹੁੰਦੀ ਹਾਂ ਕਿ ਅੱਜ ਤੋਂ ਸਾਲ ਪਹਿਲਾਂ ਮੈਨੂੰ ਬਾਬਾ ਜੀ ਬਾਰੇ ਕੁਛ ਵੀ ਨਹੀਂ ਸੀ ਪਤਾ, ਕੁਛ ਵੀ ਨਹੀਂ ਸੀ ਪਤਾ। ਉਹਨਾਂ ਨੇ ਮੈਨੂੰ ਆਪਣੇ ਲੜ ਲਾਇਆ, ਕਿਰਪਾ ਕਰੀ ਮੇਰੇ 'ਤੇ, ਚੁਪਹਿਰਾ ਸਾਹਿਬ ਕੱਟਣ ਦੀ ਆਗਿਆ ਬਖਸ਼ੀ। ਮੈਂ ਚੁਪਹਿਰਾ ਸਾਹਿਬ ਕੱਟੇ ਬਾਬਾ ਜੀ ਦੀ ਕਿਰਪਾ ਨਾਲ, ਉਹਨਾਂ ਦੀ ਮਿਹਰ ਹੋਈ। ਮੈਂ ਵਾਹਿਗੁਰੂ ਦੀ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਉਹਨਾਂ ਨੇ ਆਪਣੇ ਲੜ ਲਾਇਆ, ਆਪਣੇ ਨਾਲ ਜੋੜਿਆ। ਸਾਧ ਸੰਗਤ ਜੀ, ਗੁਰੂ ਨੇ ਜਦ ਆਪਣੇ ਨਾਲ ਜੋੜਨਾ ਹੁੰਦਾ ਤਾਂ ਕੋਈ ਨਾ ਕੋਈ ਰਸਤੇ ਉਹ ਜੋੜ ਹੀ ਲੈਂਦੇ ਨੇ। ਵਾਹਿਗੁਰੂ ਸਭਨਾਂ 'ਤੇ ਮਿਹਰ ਰੱਖਣ। ਤੁਸੀਂ ਵੀ ਚੁਪਹਿਰਾ ਸਾਹਿਬ ਕੱਟੋ, ਗੁਰੂ ਦੇ ਲੜ ਲੱਗੋ, ਗੁਰੂ ਦੇ ਸਿੱਖ ਬਣੋ, ਵਾਹਿਗੁਰੂ ਮਿਹਰ ਕਰੋ। ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ੇ, ਮਿਹਰ ਕਰੇ। ਸਾਧ ਸੰਗਤ ਦੀ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।